ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਲਓ ਵੀ ਅੱਜ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਇਸ ਝੋਨੇ ਦੀ ਵੀਡੀਓ, ਨਾਲੇ ਇਹਦੇ 'ਚ ਕੀ ਕੁਛ ਪਾਇਆ ਤੇ ਕਿੰਨੀ ਕੁ ਯੂਰੀਆ ਪਾਤੀ, ਡਾਈ ਪਾਈ ਜਾਂ ਨਹੀਂ ਪਾਈ, ਹੋਰ ਕੀ ਕੁਛ ਪਾਇਆ, ਆਪਾਂ ਉਹ ਸਾਰਾ ਕੁਛ ਤੁਹਾਨੂੰ ਦੱਸਾਂਗੇ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਹੜੀ ਵੈਰਾਈਟੀ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਵੇਖੋ ਝੋਨਾ, ਤੁਸੀਂ ਪਹਿਲਾਂ ਝੋਨਾ ਵੇਖੋ, ਆਹ ਵੱਟ ਨਾਲ ਦਾ ਬੂਝਾ ਹੈ ਨਾ, ਇਹਨੇ ਥੋੜ੍ਹੇ ਜ਼ਿਆਦਾ ਬਣਾਏ ਆ। ਇਹ ਇੱਧਰ ਵੀ ਆ ਵੱਟ ਨਾਲ, ਇਹਨੇ ਘੱਟ ਬਣਾਏ ਉਹਦੇ ਨਾਲੋਂ, ਤੇ ਆਹ ਵੱਟ ਤੋਂ ਦੂਰ ਹੈ, ਇਹਨੇ ਬੂਝਾ ਜ਼ਿਆਦਾ ਬਣਾਇਆ। ਇਹ ਥੋੜ੍ਹਾ ਜਿਹੜਾ ਫਰਕ ਪੈਂਦਾ ਹੁੰਦਾ ਨਾ, ਇਹ ਹੁੰਦਾ ਜਿੱਥੇ ਥੋੜ੍ਹਾ ਜ਼ਿਆਦਾ ਪਾਣੀ ਮਿਲਦਾ, ਵੀ ਜਿੱਥੇ ਪਾਣੀ ਖੜ੍ਹਾ ਰਹਿੰਦਾ, ਪਾਣੀ ਸੁੱਕਦਾ ਨਹੀਂ, ਵਾਹਣ ਆਕੜਦਾ ਨਹੀਂ, ਉੱਥੇ ਥੋੜ੍ਹਾ ਜਿਹਾ ਬੂਝਾ ਜ਼ਿਆਦਾ ਬਣਦਾ। ਤੇ ਜਿਵੇਂ ਵੱਟਾਂ ਨਾਲ ਹੁਣ ਜਿਵੇਂ ਪਾਣੀ ਹੈ ਨਹੀਂ ਇੱਥੇ ਨਾ, ਇਹਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਆਪਣਾ ਤਾਂ ਇਹ ਤਜਰਬਾ ਹੈ ਵੀ ਜਿੰਨਾ ਟਾਈਮ ਰੇਹ ਪੈਂਦੀ ਹੈ, ਆਪਾਂ ਵਾਹਣ ਪਾਟਣ ਨਹੀਂ ਦਿੰਦੇ। ਕੋਸ਼ਿਸ਼ ਹੁੰਦੀ ਹੈ ਵੀ ਜਦੋਂ ਐਂ ਸੁੱਕ ਜੇ ਜਾਏ ਮਾੜਾ ਮੋਟਾ ਪਾਣੀ, ਉਦੋਂ ਆਪਾਂ ਪਾਣੀ ਲਾ ਦਿੰਦੇ ਹਾਂ। ਤੇ ਜੇ ਆਪਾਂ ਇਹ ਝੋਨੇ ਦੀ ਲਵਾਈ ਦੀ ਗੱਲ ਕਰੀਏ ਤਾਂ ਇਹ ਝੋਨਾ ਲੱਗਿਆ 14 ਕੁ ਜੂਨ ਦੇ ਆਸੇ-ਪਾਸੇ। ਅੱਜ ਵੀਡੀਓ ਬਣਦੀ ਹੈਗੀ ਆ ਅੱਜ ਹੈਗੀ ਆ 12 ਜੁਲਾਈ, ਇੱਕ ਮਹੀਨੇ ਤੋਂ 2-3 ਦਿਨ ਘੱਟ ਹੈ ਝੋਨਾ ਇਹ। ਤੇ ਝੋਨਾ ਇਹ ਤੁਸੀਂ ਵੇਖੋਗੇ ਤਾਂ ਵੀ ਇੱਕਦਮ ਲਵਾ, ਕੋਈ ਇਹਦੇ 'ਚ ਘਾਟ ਨਹੀਂ। ਤੇ ਇੱਕ ਮਹੀਨੇ ਤੋਂ 2-3 ਦਿਨ ਘੱਟ ਹੈ ਤੇ ਵਧੀਆ ਗਰੋਥ ਕਰੀ ਜਾਂਦਾ, ਫੋਟ ਬਹੁਤ ਕਰੀ ਜਾਂਦਾ ਹੈ ਜੀ। ਅਜੇ ਤੱਕ ਇਹਦੀ ਰੇਹ ਰਹਿੰਦੀ ਹੈ। ਇਹਦੇ ਵਿੱਚ ਰੇਹ ਆਪਾਂ ਪਾਈ ਹੈ ਦੋ ਗੱਟੇ, ਦੋ ਗੱਟੇ ਯੂਰੀਆ ਪਈ ਹੈ ਹਜੇ ਤੱਕ ਇਹਦੇ 'ਚ। ਆਪਾਂ ਪਾਉਂਦੇ ਹੁੰਦੇ ਹਾਂ ਪਹਿਲਾਂ ਅੱਧਾ ਗੱਟਾ, ਉਦੋਂ ਬਾਅਦ ਆਪਾਂ ਦੋ ਵਾਰੀ ਪੌਣਾ ਪੌਣਾ ਗੱਟਾ ਪਾਇਆ, ਪੌਣਾ ਤੇ ਪੌਣਾ ਡੂਢ ਤੇ ਅੱਧਾ, ਦੋ ਗੱਟੇ ਯੂਰੀਆ ਪਈ ਇਹਦੇ 'ਚ। ਤੇ ਕੋਈ ਆਪਾਂ ਡਾਈ ਨਹੀਂ ਪਾਈ, ਕੋਈ ਇਹਦੇ 'ਚ ਆਪਾਂ ਸਲਫਰ ਨਹੀਂ ਪਾਈ, ਕੋਈ ਇਹਦੇ 'ਚ ਆਪਾਂ ਪੋਟਾਸ਼ ਨਹੀਂ ਪਾਈ ਤੇ ਨਾ ਹੀ ਆਪਾਂ ਕੋਈ ਹੋਰ ਗੰਦ ਪਿੱਲ ਪਾਇਆ। ਸਿਰਫ ਦੋ ਗੱਟੇ ਯੂਰੀਆ ਤੇ 5 ਕਿਲੋ ਜ਼ਿੰਕ 33% ਤੇ ਅੱਧਾ ਕਿਲੋ 12 ਤਰੇੜ। ਉਹ ਇਹਦੇ ਇੱਥੇ ਨਾ ਜ਼ਰੂਰੀ ਹੁੰਦਾ ਪਾਉਣਾ, ਕਿਉਂਕਿ ਨਾ ਜਿਹੜੇ ਇਹ ਇੱਧਰ ਬੋਰ ਆ, ਵੱਡੇ ਬੋਰ ਆ, ਥੱਲੇ ਜ਼ਿਆਦਾ ਡੂੰਘੇ, ਉਹਨਾਂ ਦਾ ਪਾਣੀ ਜਿਹੜਾ ਹੈਗਾ 500 ਫੁੱਟ ਵਾਲੇ ਵੱਜਦੇ ਆ। ਇਹਨਾਂ ਦਾ ਪਾਣੀ ਥੋੜ੍ਹਾ ਜਿਹਾ ਨਾ ਵੀ ਠੰਡਾ ਨਹੀਂ ਹੁੰਦਾ ਤੇ ਝੋਨੇ ਨਾ ਉਵੇਂ ਚੱਲਦੇ ਜੇ ਨਹੀਂਗੇ। ਇੱਕ ਗਰਮੀ ਹੁੰਦੀ ਹੈ ਤੇ ਉਹਦੇ ਕਰਕੇ ਨਾ ਜਦੋਂ ਆਪਾਂ 12 63 ਲਾ ਕੇ ਪਾ ਦਿੰਦੇ ਹਾਂ ਤੇ ਝੋਨਾ ਕੰਨ ਜੇ ਚੱਕ ਆਉਂਦਾ ਤੇ ਵਧੀਆ ਗਰੋਥ ਕਰਦਾ। ਤੇ ਆਹ ਹੁਣ ਤੁਹਾਡੇ ਸਾਹਮਣੇ ਝੋਨਾ, 2 ਗੱਟੇ ਯੂਰੀਆ ਤੇ 5 ਕਿਲੋ ਜਿੰਕ ਤੇ ਅੱਧਾ ਕਿਲੋ ਕਿੱਲੇ ਦਾ 12 63 ਤੇ ਆਹੀ ਕੁਛ ਪਾਇਆ ਹਜੇ ਤੱਕ। ਤੇ ਮੀਂਹ ਵੀ ਪਏ ਆ, ਮੀਂਹ ਸਾਰੇ ਕਿਤੇ ਪਏ ਆ, ਕੋਈ ਇਹੋ ਜਿਹਾ ਹੋਣਾ ਹੀ ਨਹੀਂ ਥਾਂ ਜਿੱਥੇ ਮੀਂਹ ਨਹੀਂ ਪਏ। ਮੀਂਹ ਬਿਨਾਂ ਤਾਂ ਗੱਲ ਬਣਦੀ ਨਹੀਂ, ਜੇ ਆਪਾਂ ਆਖੀਏ ਮੀਂਹ ਤੋਂ ਬਿਨਾਂ ਝੋਨੇ ਇਹੋ ਜਿਹੇ ਹੋ ਜਾਣਗੇ। ਸਾਰਾ ਕੁਛ ਮੀਂਹ ਦੇ ਵਿੱਚ ਹੁੰਦਾ ਤੇ ਪਾਉਣ ਨੂੰ ਆਪਾਂ ਭਲਾ ਕੁਛ ਮਰਜ਼ੀ ਸਿੱਟੀ ਜਾਈਏ ਤੇ ਉਹਦੇ ਨਾਲ ਚੱਲ ਠੀਕ ਹੈ, ਇਹਨੇ ਕਿਹੜਾ ਬੋਲਣਾ ਝੋਨੇ ਨੇ ਵੀ ਮੈਨੂੰ ਕੋਈ ਤਕਲੀਫ ਹੈ ਜਾਂ ਮੈਨੂੰ ਨਹੀਂ ਚਾਹੀਦਾ। ਤੇ ਪਰ ਜ਼ਿਆਦਾ ਕੁਛ ਪਾਉਣ ਨਾਲ ਵੀ ਕੋਈ ਜ਼ਿਆਦਾ ਹੀ ਨਹੀਂ ਹੁੰਦਾ। ਆਹ ਹੁਣ ਜੇ ਤੁਸੀਂ ਝੋਨਾ ਵੇਖੋਗੇ, ਪੂਰਾ ਵਧੀਆ ਝੋਨਾ ਹੈ, ਪੂਰੀ ਗਰੋਥ ਕੀਤੀ ਹੈ ਤੇ ਹਜੇ ਤੱਕ ਇਹਨੂੰ 1 ਮਹੀਨੇ ਤੋਂ ਘੱਟ ਹੈ ਇਹ। ਤੇ ਇਹਦਾ ਇੱਕ ਗੱਟਾ ਯੂਰੀਆ ਦਾ ਰਹਿੰਦਾ, 3 ਗੱਟੇ ਆਪਾਂ ਪਾਉਣੇ ਇਹਦੇ 'ਚ। ਇਹ ਵੈਰਾਈਟੀ ਹੈਗੀ ਆ ਬਾਈ ਜੀ 212, ਜਿਹੜਾ ਹੈਗਾ ਨਾ ਸੁਪਰ CR 212, ਉਹ ਝੋਨਾ ਇਹ। ਤੇ ਕੋਈ ਇਹਦੇ 'ਚ ਕੋਈ ਵਧਵਾਂ ਘਟਵਾਂ ਬੂਝਾ ਨਹੀਂ, ਕੋਈ ਇਹਦੇ 'ਚ ਮਧਰਾ ਰੋਗ ਨਹੀਂ ਗਾ ਤੇ ਕੋਈ ਆਪਾਂ ਇਹਦੇ 'ਤੇ ਸਪਰੇਅ ਨਹੀਂ ਕੀਤੀ ਹੋਰ। ਸਿਰਫ ਆਪਾਂ ਪਨੀਰੀ ਦੇ ਉੱਤੇ ਸਪਰੇਅ ਕਰ ਦਿੰਦੇ ਹੁੰਦੇ ਘਾਹ ਵਾਲੀ ਜਿਹੜੀ ਹੁੰਦੀ ਹੈ ਨੋਮਨੀ ਗੋਲਡ। ਨਾ ਤਾਂ ਵਾਹਣ 'ਚੋਂ ਘਾਹ ਕੱਢਣ ਦੀ ਲੋੜ ਪੈਂਦੀ ਹੈ, ਮੁੜ ਕੇ ਐਨ ਸਾਫ਼ ਰਹਿੰਦਾ, ਇੱਕੋ ਜਿਹਾ ਝੋਨਾ। ਵੇਖੋ ਤੁਸੀਂ। ਬਾਕੀ ਆਪਾਂ ਜੇ ਇਹਦੇ ਗਿਣੀਏ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19। 19 ਸ਼ਾਖਾ ਇਹਨੇ ਕੱਢ ਲਈਆਂ। ਚਲ ਆਪਾਂ 15 ਮੰਨ ਕੇ ਚੱਲੋ ਐਵਰੇਜ, ਹੈ ਨਾ, 15 ਫਿਰ ਵੀ ਬਹੁਤ ਆ। ਹਜੇ ਤੱਕ ਇਹਨੇ ਫੋਟ ਕਰ ਲਈ ਆ। ਆਪਾਂ ਵੀਡੀਓ ਬਣਾਉਂਦੇ ਰਵਾਂਗੇ ਇਹਦੀਆਂ ਤੇ ਤੁਸੀਂ ਚੈਨਲ ਨਾਲ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆਪਾਂ ਤੁਹਾਨੂੰ ਇਹਦੀ ਅਪਡੇਟ ਦਿੰਦੇ ਰਵਾਂਗੇ ਚੌਥੇ ਪੰਜਵੇਂ ਦਿਨ, ਪੰਜਵੇਂ ਸੱਤਵੇਂ ਦਿਨ, ਵੀ ਕੀ ਆਪਾਂ ਇਹਦੇ 'ਚ ਪਾਇਆ, ਕਿਹੜੀ ਸਪਰੇਅ ਕੀਤੀ ਜਾਂ ਆਪਾਂ ਕਿੰਨਾ ਕਿੰਨੇ ਬੂਝਾ ਮਾਰਿਆ, ਹੋਰ ਕਿੰਨੀ ਕਿੰਨੇ ਟਿਲਰਿੰਗ ਕੀਤੀ ਆ, ਸਾਰਾ ਕੁਝ ਆਪਾਂ ਦੱਸਦੇ ਰਵਾਂਗੇ। ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।